ਭੈਣੋ, ਜੇ ਘਰ ਵਾਲੇ ਨੂੰ ਟੈਨਸ਼ਨ ਦੇਣੀ ਹੋਵੇ ਨਾ, ਤਾਂ ਰੋਟੀ ਖਾਂਦੇ ਨੂੰ ਬਸ ਇੰਨਾ ਕਹਿ ਦਿਓ, ਰੋਟੀ ਖਾ ਲੈ, ਤੈਨੂੰ ਕੋਈ ਗੱਲ ਪੁੱਛਣੀ ਐ। ਫੇਰ ਦੇਖਿਓ ਜੇ ਉਹਦੇ ਹਲਕ 'ਚ ਰੋਟੀ ਟੱਪ ਜੇ। ਆ ਕੀ ਕਰ ਰਹੇ ਐ?
ਇਹ ਜ਼ਹਿਰ ਹੈ। ਸਾਲੇ ਰੋਜ਼-ਰੋਜ਼ ਦੇ ਝਗੜੇ ਤੋਂ ਮੈਂ ਤੈਥੋਂ ਤੰਗ ਆ ਚੁੱਕਿਆ।
ਖੁਦਕੁਸ਼ੀ ਕਰ ਰਹੇ ਐ?
ਹਾਂ, ਇਹ ਪੀ ਕੇ ਸਾਲਾ ਤੈਥੋਂ ਤਾਂ ਪੈਂਡਾ ਛੁੱਟੂਗਾ।
ਕਰ ਲੈ ਫਿਰ, ਮਰ ਕੇ ਜਾਏਂਗਾ ਕਿੱਥੇ? ਸੱਤ ਜਨਮਾਂ ਦਾ ਸਾਥ ਹੈ ਆਪਣਾ, ਪਰਵਾਹ ਨਾ ਕਰ, ਅਗਲੇ ਜਨਮ 'ਚ ਵੀ ਤੈਨੂੰ ਮੈਂ ਹੀ ਮਿਲੂੰਗੀ। ਅੱਜ ਭੈਣੇ ਮੇਰੇ ਘਰ ਵਾਲੇ ਨਾਲ ਮੇਰੀ ਲੜਾਈ ਹੋ ਗਈ, ਬਾਹਲਾ ਹੀ ਰੋਬ ਜਿਹਾ ਮਾਰਦਾ ਸੀ, ਆਖੇ ਤੂੰ ਮੇਰਾ ਕੀ ਵਿਗਾੜ ਲੇਂਗੀ। ਪੰਜ ਘੰਟੇ ਹੋ ਗਏ ਹੁਣ ਉਹਨੂੰ ਚਾਰਜਰ ਲੱਭਦੇ ਨੂੰ, ਪੁੱਛਣ ਦੀ ਹਿੰਮਤ ਵੀ ਨਹੀਂ ਹੈਗੀ ਉਹਦੀ। ਚਲਾ ਲਵੇ ਫੋਨ ਹੁਣ। ਕੁੜੀਆਂ ਦੀ ਅੱਧੀ ਜ਼ਿੰਦਗੀ ਤਾਂ ਪਤੀ ਤਲਾਸ਼ ਕਰਨ ਤੇ ਨਿਕਲ ਜਾਂਦੀ ਹੈ।
ਤੇ ਅੱਧੀ ਜ਼ਿੰਦਗੀ ਪਤੀ ਦੀ ਤਲਾਸ਼ੀ ਲੈਣ ਤੇ।
ਤੂੰ ਕੀ ਆ ਸਵੇਰ ਦਾ ਸੂਟਾਂ ਦਾ ਖਲਾਰਾ ਜਿਹਾ ਪਾ ਕੇ ਬੈਠੀ?
ਯਾਰ, ਮੈਂ ਆ ਆਪਣੇ ਵਿਆਹ ਵਾਲੇ ਸੂਟ ਵੇਖਣ ਡਈ, ਆਉਂਦੇ ਨਹੀਂ ਹੁਣ ਮੈਨੂੰ ਤੇ।
ਵਿਆਹ ਵਾਲੇ ਸੂਟ ਕਿੱਥੋਂ ਆਉਣੇ ਆ? ਉਹ ਮੈਨੂੰ ਆਟਾ ਚੱਕੀ ਵਾਲਾ ਮਿਲਿਆ ਏ।
ਕੀ ਕਹਿੰਦਾ?
ਆਂਦਾ ਜਦੋਂ ਦਾ ਤੇਰਾ ਵਿਆਹ ਹੋਇਆ, ਤੁਹਾਡੇ ਘਰ ਆਟਾ ਸਭ ਤੋਂ ਵੱਧ ਜਾਂਦਾ। ਮੈਂ ਕਿਹਾ, ਕੀ ਦਸੀਏ ਭਰਾਵਾ, ਤੂੰ ਤੇ ਆਟਾ ਪੀਹਣ ਵਾਲੀ ਮਸ਼ੀਨ ਲੈ ਕੇ ਆਇਆ, ਅਸੀਂ ਖਾਣ ਵਾਲੀ ਲੈ ਆਏ।
ਅੱਛਾ, ਤੂੰ ਵੀ ਖਾ ਲਈ ਹੁਣ ਪਰੌਂਠੇ।
ਸੁਣੋ।
ਹਾਂ।
ਉਹ ਫਰਿੱਜ ਤੇ ਪਰਚੀ ਰੱਖੀ ਹੈ, ਬਾਜ਼ਾਰੋਂ ਜਾ ਕੇ ਸਮਾਨ ਲੈ ਆਓ ਸਾਰਾ।
ਯਾਰ, ਮੈਂ ਤੈਨੂੰ ਕਿੰਨੇ ਵਾਰੀ ਕਹਿ ਚੁੱਕਿਆ, ਆਪਦੀ ਆਹ ਸਕੂਟੀ ਸਕਾਟੀ ਜਿਹੀ ਚਲਾਉਣੀ ਸਿੱਖ ਲੈ, ਐਵੇਂ ਮੈਨੂੰ ਦੁਖੀ ਕਰਦੀ ਐ।
ਮੈਨੂੰ ਸਕੂਟੀ ਚਲਾਉਣ ਦੀ ਕੀ ਲੋੜ ਹੈ, ਜਦੋਂ ਮੇਰਾ ਜ਼ਬਾਨ ਚਲਾਇਆ ਹੀ ਸਾਰਾ ਕੰਮ ਹੋ ਰਿਹਾ ਹੈ।
ਮੇਰੀ ਗੱਲ ਸੁਣਿਓ।
ਹਾਂ।
ਜਦੋਂ ਮੁਮਤਾਜ ਮਰ ਗਈ ਸੀ ਤੇ ਸ਼ਾਹਜਹਾਨ ਨੇ ਉਹਦੀ ਯਾਦ ਵਿੱਚ ਤਾਜ ਮਹਿਲ ਬਣਾਇਆ ਸੀ।
ਹੂੰ ਆਹੋ।
ਤੇ ਜੇ ਕੱਲ ਨੂੰ ਮੈਨੂੰ ਕੁਝ ਹੋ ਜਾਏ ਤੇ ਤੁਸੀਂ ਕੀ ਬਣਾਓਗੇ?
ਯਾਰ, ਮੈਂ ਤੇ ਵੈਸੇ ਪੂੜੀਆਂ ਛੋਲੇ ਸੋਚੇ ਸੀ।
ਤੈਨੂੰ ਖਵਾ ਹੀ ਲਵਾਂ ਪੂੜੀਆਂ ਛੋਲੇ।
ਪਹਿਲਾਂ ਮੈਨੂੰ ਇਹ ਦੱਸ, ਜਦੋਂ ਆਪਾਂ ਹੁਣ ਬਾਜ਼ਾਰ ਗਏ ਸੀ, ਉਹ ਕੌਣ ਸੀ ਜਿਹੜੀ ਤੈਨੂੰ ਇਸ਼ਾਰੇ ਕਰ ਰਹੀ ਸੀ ਤੇ ਤੂੰ ਵੀ ਉਹਦੇ ਵੱਲ ਦੇਖ ਰਿਹਾ ਸੀ?
ਹਾਂ,
ਮੈਨੂੰ ਜਲਦੀ ਦੱਸ ਜਲਦੀ, ਹੁਣ ਤੂੰ ਚੁੱਪ ਕਿਉਂ ਹੋ ਗਿਆ? ਤੈਨੂੰ ਕਾਹਦੀ ਚਿੰਤਾ ਹੋ ਗਈ?
ਮੇਰੇ ਸਹੁਰੇ ਦੇ ਦੀ ਚਿੰਤਾ ਤਾਂ ਹੋ ਹੀ ਜਾਂਦੀ ਐ, ਮੇਰੇ ਸਾਲੇ ਦੇ ਦੀ ਮੈਨੂੰ ਤਾਂ ਜਮੀ ਸਮਝ ਨਹੀਂ ਆ ਰਹੀ। ਹੁਣ ਉਹ ਵੀ ਤਾਂ ਪੁੱਛੂਗੀ ਵੀ ਤੂੰ ਕੌਣ ਸੀ।
ਤੂੰ ਕੀ ਕਦੋਂ ਦਾ ਫੋਨ ਨਾਲ ਮੱਥਾ ਮਾਰਨ ਡਈ?
ਓ ਯਾਰ, ਮੈਂ ਆ ਫੇਸ ਲੌਕ ਲਾਇਆ ਸੀ, ਹੁਣ ਲੌਕ ਖੁੱਲਣ ਨਹੀਂ ਡਿਆ।
ਤੇ ਜਦੋਂ ਇਹ ਫੇਸ ਲੌਕ ਲਾਇਆ ਸੀ ਤੇ ਮੇਕਅਪ ਕੀਤਾ ਸੀ?
ਆਹੋ, ਕੀਤਾ ਸੀ।
ਤੇ ਉਹ ਚੜੇਲੇ ਤੈਨੂੰ ਪਛਾਣਨ ਨਹੀਂ ਦਿਆ, ਜਾ ਮੇਕਅਪ ਕਰਕੇ ਆ।
ਪਰਾਂ ਦਫਾ ਹੋ।